ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ, ਬਹੁਤ ਪਿਆਰੇ ਪਿਆਰੇ ਜਾਰਜੱਟ ਦੇ ਸੂਟ ਲੈ ਕੇ ਆਏ ਆ ਵਿਦ ਦੁਪੱਟਾ। ਬਹੁਤ ਹੀ ਜ਼ਿਆਦਾ ਪਿਆਰੇ ਸੂਟ ਨੇ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਜਾਂ ਰੂਟੀਨ ਦੇ ਵਿੱਚ ਪਾਉਣ ਵਾਸਤੇ ਲੈਣੇ ਨੇ ਤਾਂ ਉਹਨਾਂ ਲਈ ਬਹੁਤ ਸੋਹਣੇ ਨੇ। ਜੇ ਤੁਸੀਂ ਇਹਨਾਂ ਤੇ ਵਰਕ ਵਗੈਰਾ ਕਰਾ ਕੇ ਸਾਤੋਂ ਪੂਰਾ ਰੈਡੀ ਲੈਣਾ ਚਾਹੁੰਦੇ ਹੋ, ਲੇਸਿਸ ਵਗੈਰਾ ਐਡ ਕਰਕੇ, ਤਾਂ ਤੁਸੀਂ ਉਸ ਤਰ੍ਹਾਂ ਵੀ ਲੈ ਸਕਦੇ ਹੋ। ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one, ਇਹ ਆਪਣਾ ਕੰਟੈਕਟ ਨੰਬਰ ਆ। ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ, ਰੇਟ ਆਪਾਂ ਵਿੱਚ ਦੱਸ ਦੇਣਾ। ਆਪਾਂ ਬਾਰ-ਬਾਰ ਕਿਸੇ ਨੂੰ ਨਹੀਂ ਰੇਟ ਦੱਸਣਾ ਹੈਗਾ ਜੇ ਕੋਈ ਪੁੱਛੇਗਾ, ਠੀਕ ਹੈ ਜੀ, ਕਿਉਂਕਿ ਆਪਾਂ ਆਲਰੇਡੀ ਵਿੱਚ ਦੱਸ ਦੇਣਾ ਹੈਗਾ। ਤੇ ਇਹ ਸੂਟ ਸਿੰਗਲ ਸਿੰਗਲ ਪੀਸ ਆ, ਬਸ ਜਿਹਨੇ ਲੈ ਲਿਆ ਲੈ ਲਿਆ, ਜਿਹੜਾ ਰਹਿ ਗਿਆ ਰਹਿ ਗਿਆ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਲਓ ਜੀ, ਆਹ ਸੂਟ ਹੈਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੂਟ ਆ। ਆ ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਡਿਜ਼ਾਈਨਿੰਗ ਹੈਗੀ ਆ ਲਾਈਨਸ ਦੀ। ਜਾਰਜੱਟ ਦਾ ਸੂਟ ਰਹੇਗਾ ਤੇ ਨਾਲ ਕਰੇਪ ਦੀ ਮੈਚਿੰਗ ਸਲਵਾਰ ਰਹੇਗੀ। ਕਲਰ ਹੀ ਐਡੇ ਪਿਆਰੇ ਨੇਗੇ, ਬਹੁਤ ਜ਼ਿਆਦਾ ਸੋਹਣੇ ਕਲਰ ਹੈਗੇ ਨੇ। ਆ ਦੇਖੋ, ਤੇ ਨਾਲ ਦੁਪੱਟਾ ਇੰਨਾ ਲਾਈਟ weight ਜਾਰਜੱਟ ਦਾ ਪਿਓਰ ਦਾ ਦੁਪੱਟਾ, ਬਤਾਲੀ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਰਹੇਗਾ। ਆ ਦੇਖੋ, ਬਹੁਤ ਪਿਆਰਾ ਡਿਜ਼ਾਈਨਿੰਗ ਦੇਖੋ ਇਹਦੀ ਤੁਸੀਂ। ਤੇ ਸਿੰਗਲ ਸਿੰਗਲ ਹੀ ਨੇ ਜੀ, ਇਹਦਾ ਰਿਪੀਟ ਨਹੀਂ ਹੋਣਾ ਹੈਗਾ ਸੈਸ਼ਨ, ਠੀਕ ਹੈ ਜੀ। ਆ ਦੇਖੋ, ਲਓ, ਜਦੋਂ ਇਹਦੇ ਤੇ ਲੇਸਾਂ ਵਗੈਰਾ ਲੱਗ ਗਈਆਂ, ਰੈਡੀ ਹੋ ਗਿਆ। ਇੱਕ ਮਿੰਟ ਮਾਸੀ, ਚੰਗੀ ਤਰ੍ਹਾਂ ਦਿਖਾ ਦਾਂ। ਲਓ, ਉਧਰੋਂ ਫੜਿਆ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ ਆ। ਜਿਹੜਾ ਵਾਈਟ ਆ ਜਿਹੜਾ ਵਾਈਟ ਆ ਜਾਂਦਾ, ਇੱਥੇ ਵੀ ਪ੍ਰਿੰਟਿੰਗ ਹੋਈ ਹੋਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਜਾਰਜੱਟ ਦਾ ਸੂਟ ਰਹੇਗਾ, ਬਤਾਲੀ ਸੌ ਇਹਦੀ ਕਾਸਟ ਰਹੇਗੀ, ਠੀਕ ਹੈ ਜੀ। ਲਓ ਜੀ, ਨੈਕਸਟ ਸੂਟ ਹੈਗਾ, ਪੀਚ ਸ਼ੇਡ ਆ ਇਹ, ਬਹੁਤ ਪਿਆਰਾ ਮਿੱਠਾ ਮਿੱਠਾ ਪੀਚ ਸ਼ੇਡ ਆ। ਇਹਦੇ ਵਿੱਚ ਰੈੱਡ ਫਲਾਵਰ ਆਂਦੇ ਨੇ, ਮਸਟਰਡ ਹਲਕਾ ਕਲਰ ਆਂਦਾ, ਮਹਿੰਦੀ ਕਲਰ ਆਂਦਾ। ਤੇ ਇਹੀ ਡਿਜ਼ਾਈਨ ਪਾ ਕੇ ਤੁਸੀਂ ਸਲਵਾਰ ਤੇ ਜਾਂ ਸ਼ਰਟ ਤੇ ਵੀ ਕੱਪੜਾ ਲਗਾ ਕੇ ਬਹੁਤ ਪਿਆਰਾ, ਬਹੁਤ ਸੋਹਣਾ ਵਰਕ ਕਰਾ ਸਕਦੇ ਹੋ। ਤੇ ਇਹਦਾ ਵੀ ਦੁਪੱਟਾ ਜਾਰਜੱਟ ਦਾ ਰਹੇਗਾ, ਬਤਾਲੀ ਸੌ ਦੀ ਰੇਂਜ ਦੇ ਵਿੱਚ ਇਹਦੀ ਕਾਸਟ ਰਹੇਗੀ, ਠੀਕ ਹੈ ਜੀ। ਇਹ ਸਿੰਗਲ ਸਿੰਗਲ ਪੀਸ ਹੀ ਨੇ। ਜਾਰਜੱਟ ਦਾ ਦੁਪੱਟਾ, ਇਹਦੀ ਡਿਜ਼ਾਈਨਿੰਗ ਦੇਖੋ ਵੱਖਰੀ ਆ, ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ, ਬਹੁਤ ਹੀ ਪਿਆਰਾ, ਲਾਈਟ weight pure ਦਾ, ਠੀਕ ਹੈ ਜੀ। ਬਤਾਲੀ ਸੌ ਇਹਦੀ ਕਾਸਟ ਰਹੇਗੀ। ਆ ਇੱਥੋਂ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ। ਲਓ ਜੀ, ਨੈਕਸਟ ਕਲਰ ਹੈਗਾ ਬਲੂ ਜਿਹਾ ਕਲਰ ਹੈਗਾ ਇਹ, ਤੇ ਪ੍ਰਿੰਟ ਦੇਖੋ ਸ਼ਰਟ ਦਾ ਕਿੱਡਾ ਸੋਹਣਾ। ਤੇ ਆ ਇਹਦੇ ਨਾਲ ਸਲਵਾਰ ਰਹੇਗੀ ਕਰੇਪ ਦੀ ਜੀ। ਤੇ ਕਈ ਕਹਿ ਦਿੰਦੇ ਨੇ ਕਿ ਜਾਰਜੱਟ ਦੀ ਹੀ ਸਲਵਾਰ ਲੈਣੀ ਆ ਅਸੀਂ। ਜਾਰਜੱਟ ਦੀ ਨਹੀਂ ਨਾਲ ਲੱਗੀ ਆਂਦੀ ਜੀ, ਕਰੇਪ ਦੀ ਹੀ ਆਂਦੀ ਆ, ਤੁਹਾਨੂੰ ਉਹੀ ਲੈਣੀ ਪੈਣੀ ਆ, ਠੀਕ ਹੈ ਜੀ। ਤੇ ਬੜਾ ਸੋਹਣਾ ਪ੍ਰਿੰਟ ਆ। ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਕਾਸਟ ਰਹੇਗੀ ਬਤਾਲੀ ਸੌ।
ਜਾਰਜੱਟ ਦੀਆਂ ਸ਼ਰਟਾਂ ਨੇ, ਕਰੇਪ ਦੀਆਂ ਸਲਵਾਰਾਂ ਨੇ ਐਂਡ ਜਾਰਜੱਟ ਦੇ ਹੀ ਦੁਪੱਟੇ ਨੇ। ਤੇ ਡਿਜ਼ਾਈਨਿੰਗ ਸਾਰਿਆਂ ਦੀ ਡਿਫਰੈਂਟ ਡਿਫਰੈਂਟ ਹੈਗੀ ਆ ਦੁਪੱਟਿਆਂ ਦੀ। ਦੇਖੋ, ਸਿੰਗਲ ਸਿੰਗਲ ਪੀਸ ਨੇ, ਤੁਹਾਨੂੰ ਦੁਬਾਰਾ ਫੇਰ ਦੱਸ ਦਈਏ, ਸਿੰਗਲ ਸਿੰਗਲ ਪੀਸ ਨੇ, ਜਿਹਨੇ ਪਹਿਲਾਂ ਲੈ ਲਿਆ ਲੈ ਲਿਆ, ਠੀਕ ਹੈ ਜੀ। ਉਧਰ ਦੇਖੋ ਇਹਦਾ ਡਿਜ਼ਾਈਨ ਦੁਪੱਟੇ ਦਾ, ਬਹੁਤ ਹੀ ਪਿਆਰਾ, ਬਹੁਤ ਸੋਹਣੇ ਸੋਹਣੇ ਡਿਜ਼ਾਈਨਰ ਦੁਪੱਟਿਆਂ ਦੇ ਨਾਲ ਇਹ ਸੂਟ ਨੇਗੀ। ਲਓ ਜੀ, ਆਹ ਸੂਟ ਦੇਖੋ, ਇਹਦੇ ਵਿੱਚ ਆ ਦੇਖੋ ਇਸ ਤਰ੍ਹਾਂ ਸਾਰਿਆਂ ਦੇ ਸੂਟਾਂ ਦੇ ਵਿੱਚ ਹੀ ਇਸ ਤਰ੍ਹਾਂ ਡਿਜ਼ਾਈਨ ਹੈਗਾ, ਉੱਪਰ ਨੂੰ ਜਾਂਦਾ ਇਹ, ਠੀਕ ਹੈ। ਇਹ ਸ਼ਰਟ ਰਹੇਗੀ ਜੀ, ਇਹ ਬਲੈਕ ਸ਼ੇਡ ਹੈਗਾ। ਕਲਰ ਵੀ ਆਪਾਂ ਸਾਰੇ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੱਤੇ ਨੇ। ਆ ਇਹਦੇ ਨਾਲ ਸਲਵਾਰ ਰਹੂਗੀ ਤੇ ਉਹ ਇਹਦੇ ਨਾਲ ਦੁਪੱਟਾ ਹੋਏਗਾ। ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ, ਜਾਰਜੱਟ ਦਾ ਦੁਪੱਟਾ ਰਹੇਗਾ। ਜਾਰਜੱਟ ਦੀ ਸ਼ਰਟ ਐਂਡ ਕਰੇਪ ਦੀ ਸਲਵਾਰ ਰਹੇਗੀ ਜੀ। ਆਹ ਦੇਖੋ, ਆਹ ਇਹਦਾ ਦੁਪੱਟਾ, ਇੱਧਰ ਨੀਚੇ ਮੈਰੂਨ ਸ਼ੇਡ ਲੱਗਾ ਹੋਇਆ ਤੇ ਉਧਰ ਦੇਖੋ ਇਸ ਤਰ੍ਹਾਂ ਦੁਪੱਟਾ ਲੱਗਿਆ ਹੋਇਆ। ਸਾਈਡ ਤੇ ਕੰਨੀ ਵੀ ਮੈਰੂਨ ਲੱਗੀ ਹੋਈ ਹੈ। ਇਸ ਤੋਂ ਬਾਅਦ ਜੇ ਤੁਸੀਂ ਲੇਸ ਦੀ ਫਿਨਿਸ਼ਿੰਗ ਕਰਾਉਣੀ ਆ ਤਾਂ ਲੇਸ ਦੀ ਫਿਨਿਸ਼ਿੰਗ ਬਹੁਤ ਪਿਆਰੀ ਹੋਏਗੀ ਇਹਦੇ ਤੇ। ਲਓ ਜੀ, ਇਹ ਹੋ ਗਿਆ ਬਲੈਕ ਕਲਰ ਦਾ। ਲਓ ਜੀ, ਨੈਕਸਟ ਕਲਰ ਹੈਗਾ ਸਕਾਈ ਬਲੂ ਜਿਹਾ, ਕਿੰਨਾ ਸੋਹਣਾ ਰੰਗ ਹੈ ਨਾ। ਨੈਕਸਟ ਕਲਰ ਹੈਗਾ ਮਿੱਠਾ ਮਿੱਠਾ ਸਕਾਈ ਬਲੂ ਜਿਹਾ। ਇਹ ਇਹਦੀ ਸ਼ਰਟ ਰਹੇਗੀ। ਆਹ ਦੇਖੋ, ਸ਼ਰਟ ਦੇ ਵਿੱਚ ਇਸ ਤਰ੍ਹਾਂ ਡਿਜ਼ਾਈਨਿੰਗ ਜਾਂਦੀ ਹੈ, ਇਹ ਸਾਰੇ ਸੂਟਾਂ ਦੇ ਵਿੱਚ ਹੀ ਜਾਂਦੀ ਆ। ਇਹ ਲਾਈਟ ਕਲਰ ਹੈ, ਇਹਦੇ ਵਿੱਚ ਤਾਂ ਦਿਸ ਰਹੀ ਆ, ਉਹ ਡਾਰਕ ਦੇ ਵਿੱਚ ਥੋੜ੍ਹੀ ਜਿਹੀ ਘੱਟ ਦਿਸ ਰਹੀ ਹੈ, ਹਨਾ। ਹਾਂ, ਤੇ ਆਹ ਦੇਖੋ, ਇਹਦੇ ਨਾਲ ਸਲਵਾਰ ਰਹੇਗੀ ਕਰੇਪ ਦੀ, ਆਹ ਸ਼ਰਟ ਰਹੇਗੀ, ਆਹ ਦੁਪੱਟਾ ਰਹੇਗਾ ਜੀ। ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ, ਲਾਈਟ weight ਐਨ ਖੁੱਲਾ ਡੁੱਲਾ ਦੁਪੱਟਾ। ਆਹ ਦੇਖੋ, ਲਓ ਜੀ, ਇਹ ਇਹਦਾ ਦੁਪੱਟਾ ਰਹੇਗਾ। ਉਧਰੋਂ ਮਾਸੀ ਨੇ ਫੜਿਆ ਹੈ, ਵਿੱਚ ਵੀ ਇਹਦੇ ਪ੍ਰਿੰਟ ਹੈਗਾ, ਸਾਈਡਸ ਤੇ ਇਸ ਤਰ੍ਹਾਂ ਹੈਗਾ ਤੇ ਜਿਵੇਂ ਸਾਈਡ ਤੇ ਇੱਧਰ ਗ੍ਰੇ ਕਲਰ ਦਾ ਬਾਰਡਰ ਬਣਿਆ ਹੋਇਆ। ਬਹੁਤ ਪਿਆਰਾ ਦੁਪੱਟਾ, ਆਹ ਸੂਟ ਰਹੇਗਾ ਜੀ। ਲਓ ਜੀ, ਜਿਨ੍ਹਾਂ ਨੇ ਡਾਰਕ ਕਲਰ ਪਸੰਦ ਕਰਦੇ ਨੇਗੇ, ਇਹ ਰੈਡਿਸ਼ ਮੈਰੂਨ ਜਿਹਾ ਹੈਗਾ ਤੇ ਉਹ ਇਹ ਲੈ ਸਕਦੇ ਨੇ। ਆਹ ਦੇਖੋ, ਆਹ ਸ਼ਰਟ ਰਹੇਗੀ ਜੀ ਇਹਦੀ ਤੇ ਆਹ ਸਲਵਾਰ ਰਹੇਗੀ ਕਰੇਪ ਦੀ। ਇਹ ਵੀ ਬਹੁਤ ਪਿਆਰਾ ਸੂਟ ਆ, ਕਿਉਂਕਿ ਜਿਨ੍ਹਾਂ ਨੂੰ ਡਾਰਕ ਕਲਰ ਪਸੰਦ ਨੇ ਉਹ ਲੈ ਸਕਦੇ ਆ। ਤੇ ਆਹ ਦੇਖੋ, ਫੋਰਟੀ ਟੂ ਹੰਡਰਡ ਦੀ ਰੇਂਜ ਦੇ ਵਿੱਚ ਸਾਰੇ ਸੂਟ ਪੈਣਗੇ ਤੁਹਾਨੂੰ। ਆਹ ਦੇਖੋ, ਲਓ ਜੀ, ਆਹ ਹੈਗਾ ਦੁਪੱਟਾ। ਬਸ ਸਿੰਗਲ ਸਿੰਗਲ ਪੀਸ ਨੇ ਇਹ, ਸਾਰਿਆਂ ਨੂੰ ਇੱਕ ਹੀ ਇੱਕ ਹੀ ਮਿਲ ਸਕਦਾ। ਜੇ ਇਕੱਠੇ ਸਾਰਿਆਂ ਨੇ ਸਾਰੇ ਲੈਣੇ ਨੇ, ਉਹ ਇਕੱਠੇ ਵੀ ਲੈ ਸਕਦਾ, ਠੀਕ ਹੈ ਜੀ।
ਲਓ ਜੀ, ਇਹ ਵਾਈਟ ਕਲਰ ਦੇ ਵਿੱਚ ਹੈਗਾ, ਗ੍ਰੀਨ ਪਿੰਕ ਕਲਰ ਦੀ ਸ਼ਰਟ ਹੈਗੀ ਆ। ਇਹ ਵਾਈਟ ਕਲਰ ਹੈ ਨਾ ਜਿਹੜਾ ਬਹੁਤ ਜ਼ਿਆਦਾ ਰੇਅਰ ਆਉਂਦਾ ਹਨਾ, ਹੈਗਾ ਵੀ ਬੜਾ ਪਿਆਰਾ ਤੇ ਇਹ ਸਿੰਗਲ ਪੀਸ ਹੀ ਆ, ਜਿਹਨੇ ਲੈਣਾ ਲੈ ਲਿਓ। ਦੇਖੋ, ਬਹੁਤ ਪਿਆਰਾ ਸੂਟ ਆ। ਇਹਦੇ ਵਿੱਚੋਂ ਜਿਹੜਾ ਕਲਰ ਪੈ ਗਏ ਤਾਂ ਇਹਨੇ ਇੰਨਾ ਸੋਹਣਾ ਬਣ ਜਾਣਾ। ਆ ਦੇਖੋ ਨੇੜੇ ਤੋਂ, ਆ ਸਲਵਾਰ ਰਹੇਗੀ, ਆ ਇਹਦੀ ਸ਼ਰਟ ਰਹੇਗੀ ਤੇ ਆ ਇਹਦਾ ਦੁਪੱਟਾ ਰਹੇਗਾ। ਬਹੁਤ ਪਿਆਰਾ ਦੁਪੱਟਾ ਜੀ ਇਹਦਾ। ਆ ਦੇਖੋ, ਲਓ, ਜਦੋਂ ਲੇਸਿਸ ਵਗੈਰਾ ਐਡ ਹੋ ਗਈਆਂ ਤਾਂ ਬਹੁਤ ਸੋਹਣਾ ਹੋ ਜਾਣਾ ਇਹਨੇ। ਆ ਦੇਖੋ, ਲਓ ਜੀ, ਆ ਇਹਦਾ ਦੁਪੱਟਾ ਰਹੇਗਾ। ਠੀਕ ਹੈ ਜੀ, ਜਿਹਨੇ ਲੈਣਾ ਲੈ ਸਕਦੇ ਹੋ, ਸਿੰਗਲ ਸਿੰਗਲ ਪੀਸ ਨੇਗੇ। ਇਹ ਦੁਬਾਰਾ ਨਹੀਂ ਆਉਂਦਾ ਹੈਗਾ, ਬਹੁਤ ਘੱਟ ਆਉਂਦਾ ਹੈ ਐਵੇਂ ਦਾ ਸੋਹਣਾ ਜਿਹਾ, ਮਤਲਬ ਵਾਈਟ ਕਲਰ ਦੇ ਉੱਪਰ ਸਟੱਫ। ਲਓ ਜੀ, ਇਹ ਪਰਪਲ ਜਿਹਾ ਸ਼ੇਡ ਹੈਗਾ, ਬਹੁਤ ਪਿਆਰਾ ਸੂਟ ਆ। ਇਹ ਇਹਦੀ ਸਲਵਾਰ ਰਹੇਗੀ, ਆ ਇਹਦੀ ਸ਼ਰਟ ਰਹੇਗੀ। ਬਹੁਤ ਸੋਹਣਾ ਕਲਰ ਹੈ ਇਹ, ਐ ਨਹੀਂ ਹੈਗਾ ਵੀ ਭੜਕੀਲਾ ਜਿਹਾ ਹੈਗਾ, ਸਰਦਾਰੀ ਜਿਹਾ ਕਲਰ ਹੈਗਾ ਇਹ ਵੀ ਪਰਪਲ। ਠੀਕ ਹੈ ਜੀ, ਤੇ ਇਹਦਾ ਦੁਪੱਟਾ ਖੋਲ ਕੇ ਦਿਖਾਉਂਦੇ ਆ ਆਪਾਂ। ਇਹ ਦੇਖੋ, ਆ ਇਹਦਾ ਦੁਪੱਟਾ ਰਹੇਗਾ ਤੇ ਸਾਈਡ ਦੇ ਇਹਦੇ ਉੱਥੇ ਗ੍ਰੀਨ ਦੀ ਉਹ ਲੱਗੀ ਹੋਈ ਆ ਥੋੜੀ ਜਿਹੀ ਬਾਰਡਰ ਜਿਹਾ। ਆ ਦੇ ਇਧਰੋਂ ਦਿਖਾ ਦਿੰਨੀ ਆ ਮੈਂ, ਉਧਰੋਂ ਦੂਰ ਪੈਂਦਾ ਜੇ। ਆ ਦੇਖੋ, ਇਸ ਤੋਂ ਬਾਅਦ ਇਹਦੇ ਤੇ ਲੇਸ ਦੀ ਫਿਨਿਸ਼ਿੰਗ ਆ ਜਾਣੀ ਆ। ਤੇ ਜਿਨ੍ਹਾਂ ਨੇ ਸਟੱਫ ਲੈਣਾ ਸਟੱਫ ਵੀ ਲੈ ਸਕਦੇ ਆ, ਜਿਨ੍ਹਾਂ ਨੇ ਸਾਤੋਂ ਰੈਡੀ ਕਰਾ ਕੇ ਲੈਣਾ ਉਹ ਰੈਡੀ ਕਰਾ ਕੇ ਵੀ ਲੈ ਸਕਦੇ ਨੇ। ਲਓ ਜੀ, ਆ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਆ ਦੇਖੋ, ਇਹ ਬਲੈਕ ਕਲਰ ਦੇ ਵਿੱਚ ਹੈਗਾ। ਇਹ ਇਹਦੀ ਸ਼ਰਟ ਰਹੇਗੀ ਐਂਡ ਆ ਸਲਵਾਰ ਰਹੇਗੀ। ਠੀਕ ਹੈ ਜੀ, ਤੇ ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਤੇ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਨੂੰ ਦੁਬਾਰਾ ਖੋਲ ਕੇ ਦਿਖਾਓ, ਦੁਬਾਰਾ ਤਾਂ ਬੜਾ ਮੁਸ਼ਕਿਲ ਹੋ ਜਾਂਦਾ ਜੀ। ਦੁਪੱਟਾ ਇਹਦਾ ਬਹੁਤ ਸੋਹਣਾ ਹੈਗਾ। ਇੱਕ ਮਿੰਟ, ਆ ਇਹਦਾ ਦੁਪੱਟਾ ਰਹੇਗਾ। ਵੀਡੀਓ ਨੂੰ ਫੁੱਲ ਐਂਡ ਤੱਕ ਦੇਖਿਆ ਕਰੋ, ਠੀਕ ਹੈ ਜੀ। ਲਓ, ਤਾਂ ਜੋ ਤੁਹਾਨੂੰ ਸਾਰਾ ਰੇਟ ਵੀ ਪਤਾ ਲੱਗ ਜਾਵੇ, ਸਾਰਾ ਕੁਝ ਪਤਾ ਲੱਗ ਜਾਵੇ। ਬਤਾਲੀ ਸੌ ਇਹਨਾਂ ਦੀ ਕੋਸਟ ਰਹੇਗੀ। ਠੀਕ ਹੈ ਜੀ। ਲਓ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਐਨ ਫੁੱਲ ਐਂਡ ਤੱਕ ਵੀਡੀਓ ਕਰਿਆ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।